ਭਾਈ ਕੇ ਫੜ ਪੈਸੇ ਲੈ ਲਾ ਜਿੰਨੇ ਚਾਹੀਦੇ ਈ। ਸਾਡਾ ਮੁੰਡਾ ਲਿਆ ਤੂੰ, ਅਸੀਂ ਮਿਹਨਤੀ ਬੰਦੇ ਈ, ਅਸੀਂ ਮਿਹਨਤੀ ਬੰਦੇ ਆ, ਅਸੀਂ ਮਜ਼ਦੂਰ ਬੰਦੇ ਦੇ ਪੈਸੇ ਖਾਣ ਦਿਆ ਤੂੰ। ਪਰ ਤੈਨੂੰ ਰੱਬ ਨੇ ਸਭ ਕੁਝ ਦਿੱਤਾ ਏ, ਫੇਰ ਤੂੰ ਮਰਨ ਦਿਆ ਪੈਸੇ ਪਿੱਛੇ ਇੰਨਾ।
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਇੱਕ ਹਸਪਤਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ 28 ਸਾਲਾ ਨੌਜਵਾਨ ਦੇ ਇਲਾਜ ਨੂੰ ਲੈ ਕੇ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਹਸਪਤਾਲ ਦੇ ਬਾਹਰ ਸੜਕ ਜਾਮ ਕਰ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਸੰਬੰਧੀ ਇਲਾਕੇ ਦੇ ਏਸੀਪੀ ਵੱਲੋਂ ਦੋਵੇਂ ਪਾਰਟੀਆਂ ਦੀ ਸਮੱਸਿਆ ਨੂੰ ਧਿਆਨ ਨਾਲ ਸੁਣ ਮਾਮਲਾ ਸੁਲਝਾਉਂਦਿਆਂ ਧਰਨਾ ਹਟਾਇਆ ਗਿਆ ਹੈ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਤੇ ਡਾਕਟਰ ਸਾਹਿਬ, ਕੀ ਮਸਲਾ ਕੀ ਹੈ ਸਾਰਾ ਆਪਣਾ? ਨਹੀਂ, ਮਸਲਾ ਕੀ ਹੈ? ਫੋਨ ਫੜਨ ਕਿਉਂ ਦੇ ਜੇ? ਨਹੀਂ, ਕੈਮਰਾ ਕਿਉਂ ਫੜਨ ਦੇ ਜੇ?
ਬੱਚੇ, ਤੁਸੀਂ ਉੱਧਰ ਬੱਚੇ, ਮੈਨੂੰ ਕੀ ਪਤਾ?
ਨਹੀਂ, ਡਾਕਟਰ ਸਾਹਿਬ, ਮਸਲਾ ਕੀ ਹੈ? ਨਹੀਂ, ਮਸਲਾ ਕੀ ਹੈ?
ਮੇਰੀ ਤਾਂ ਕਾਰ ਫਸ ਗਈ ਸੀ।
ਨਹੀਂ, ਮਸਲਾ ਕੀ ਹੈ? ਤੁਹਾਡਾ ਹਸਪੀਟਲ ਹੈ, ਕੀ ਮਸਲਾ ਕੀ ਹੈ?
ਉਹ ਮੇਰਾ ਨਹੀਂ ਹਸਪੀਟਲ ਹੈ।
ਨਹੀਂ, ਮਸਲਾ ਕੀ ਹੈ ਸਾਰਾ?
ਉਹ ਭਰਾ, ਉੱਥੇ ਜਾਓ ਤੁਸੀਂ।
ਤੇ ਮਸਲਾ ਕੀ?
ਕਰੋ ਤੁਸੀਂ ਨਾ, ਉਸ ਹਸਪੀਟਲ ਚ ਕਰ ਲਓ ਗੱਲ। ਅਸੀਂ ਮਤਲਬ ਫੜਦੇ ਨਹੀਂ ਪਏ, ਅਸੀਂ ਫੜਦੇ ਨਹੀਂ ਪਏ।
ਹੱਥ ਨਾ ਲਾ ਮੇਰਾ ਨਹੀਂ ਡਾਕਟਰ ਸਾਹਿਬ, ਕੀ ਮਸਲਾ ਕੀ ਸਾਰਾ?
ਹੱਥ ਨਹੀਂ ਲਾਉਂਦੇ ਪਏ ਅਸੀਂ।
ਮੇਰੇ ਬ੍ਰਦਰ, ਮੈਂ ਇੱਥੋਂ ਲੰਘਦਾ ਪਿਆ, ਰਸਤਾ ਬਲੌਕ ਹੈ, ਤੁਸੀਂ ਜਾਓ ਉੱਥੇ ਤੁਸੀਂ।
ਨਹੀਂ, ਇਹ ਮਸਲਾ ਕੀ ਜਿਹੜਾ ਧਰਨਾ ਲਗਾਇਆ ਉਹਨਾਂ ਨੇ, ਪੈਸੇ ਵੱਧ ਲੈ ਲਏ, ਕੀ ਹੈ ਸਾਰਾ?
ਇਹਨਾਂ ਨੂੰ ਪੁੱਛ ਲਓ ਜਾ ਕੇ ਬੇਟਾ।
ਨਹੀਂ, ਤੁਸੀਂ ਦੱਸੋ ਨਾ।
ਮੈਂ ਤੇ ਬੇਟਾ
ਤੁਸੀਂ ਅੰਦਰ ਬਹਿ ਕੇ ਗੱਲ ਮੀਟਿੰਗ ਕੀਤੀ ਉਹਨਾਂ ਨਾਲ?
ਨਹੀਂ, ਨਹੀਂ।
ਕੀ ਕੀ ਪੈਸੇ ਲੈਣੇ, ਕੀ ਦੇਣੇ ਆ, ਮਾੜਾ ਦੱਸ ਦਿਓ ਨਾ ਕੀ ਮਸਲਾ ਫਿਰ। ਫਿਰ ਆਪਾਂ ਭੱਜਣ ਕਿਉਂ ਦੇ ਆ ਫਿਰ?
ਇੱਕ ਸਾਡੇ ਕੋਲ ਪੇਸ਼ੈਂਟ ਵਿਸ਼ਾਲ ਦਾਖਲ ਸੀ। ਇਹ ਪਹਿਲੋਂ ਦੀਵਾਲੀ ਤੋਂ ਪਹਿਲੋਂ ਦਾਖਲ ਹੋਇਆ ਸੀ ਅਲਕੋਹਲਿਕ ਐਕਿਊਟ ਪੈਂਕ੍ਰੀਆਟਾਈਟਸ ਦੇ ਨਾਲ, ਜਿਹੜੀ ਕਿ ਬਹੁਤ ਬਹੁਤ ਮਾੜੀ ਬਿਮਾਰੀ, ਭਿਆਨਕ ਬਿਮਾਰੀ ਹੈ। ਉਹ ਤੋਂ ਬਾਅਦ ਇਹ ਦੀਵਾਲੀ ਤੋਂ ਬਾਅਦ ਛੁੱਟੀ ਲੈ ਕੇ ਚਲੇ ਗਏ ਸੀ। ਇਹਨੂੰ ਕਿਹਾ ਸੀ ਤੂੰ ਹਾਲੇ ਐਡਮਿਟ ਹੀ ਰਹਿਣਾ ਚਾਹੀਦਾ। ਇਹ 7-8 ਦਿਨ ਬਾਅਦ ਫੇਰ ਆਇਆ, ਫੇਰ ਇਹਨੂੰ ਦੁਬਾਰਾ ਫੇਰ ਦਾਖਲ ਕੀਤਾ ਗਿਆ। ਪਤਾ ਨਹੀਂ ਦੁਬਾਰਾ ਸ਼ਰਾਬ ਪੀਤੀ ਜਾਂ ਨਹੀਂ ਪੀਤੀ, ਇਹ ਰੱਬ ਜਾਣੇ। ਉਹਨੂੰ ਮੈਂ ਸਵੇਰੇ ਪੁੱਛਿਆ ਸੀ, ਕਹਿੰਦਾ ਜੀ ਮੈਂ ਕਿੱਥੇ ਮਾਤਾ ਦੇ ਗਿਆ ਸੀ ਤੇ ਮੈਂ ਭੁੱਲ ਬਖਸ਼ਾਉਂਦਾ ਬਖਸ਼ਾਉਂਦਾ ਰਾਹ 'ਚ ਪੀ। ਚਲੋ ਇਹ ਤਾਂ ਰੱਬ ਹੀ ਜਾਣਦਾ। ਬਾਅਦ ਇਹਦੇ ਫੇਰ ਦੁਬਾਰਾ ਇਹਦੇ ਪੈਂਕਰੀਆਸ ਦੇ ਵਿੱਚ ਸੀਡੋਸਿਸਟ ਬਣ ਗਈ, ਜਿਹੜੀ ਪਸ ਨਾਲ ਭਰੀ ਹੋਈ ਸੀ। ਉਹਦਾ ਅਸੀਂ ਇੱਕ ਟਿਊਬ ਪਵਾਤੀ ਸੀ, ਉਹਦੇ ਤੇ ਡਰੇਨ ਹੋਇਆ ਸੀ। ਪਹਿਲੇ ਦਿਨ 3, 2.5, 3 ਲੀਟਰ ਡਰੇਨ ਹੋ ਗਿਆ, ਹੁਣ ਵੀ ਡਰੇਨ ਹੋ ਰਿਹਾ ਸੀ। ਤੇ ਹੁਣ ਅੱਜ ਉਹਦਾ ਅਲਟਰਾਸਾਊਂਡ ਕਰਾਇਆ ਸੀ ਤੇ ਅਲਟਰਾਸਾਊਂਡ ਦੇ ਵਿੱਚ ਕਾਫੀ ਪ੍ਰੋਬਲਮ ਸੀਗੀਆਂ, ਇਹਨਾਂ ਨੂੰ ਦੱਸਤੀਆਂ ਸੀ। ਤੇ ਇਹ ਚਾਹੁੰਦੇ ਸੀ ਵੀ ਅਸੀਂ ਕਿਸੇ ਹਾਇਰ ਸੈਂਟਰ ਲੈ ਜਾਈਏ ਤੇ ਉਹਨੂੰ ਹਾਇਰ ਸੈਂਟਰ ਭੇਜ ਦਿੱਤਾ ਗਿਆ। ਧਰਨਾ ਇਸ ਲਈ ਲਾ ਰਹੇ ਸੀ ਵੀ ਸਾਡੇ ਪੈਸੇ ਦੇ ਦਿਓ ਸਾਰੇ ਜਿਹੜੇ ਅਸੀਂ ਲੱਗੇ ਆ। ਤੇ ਸੋ ਇਸ ਲਈ ਵੇਖਦੇ ਹੋਏ ਵੀ ਵਾਕਈ ਥੋੜ੍ਹੇ ਗਰੀਬ ਆਦਮੀ ਹੈ ਤੇ ਕੁਛ ਉਹਨਾਂ ਦੀ ਮਦਦ ਕਰ ਦਿੱਤੀ।
ਡਾਕਟਰ ਸਾਹਿਬ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਪੈਸੇ ਵੱਧ ਲਏ ਗਏ ਨੇ।
ਇਸ ਤਰ੍ਹਾਂ ਕਦੀ ਨਹੀਂ ਹੋਇਆ, ਕਿਸੇ ਵੀ ਹਸਪਤਾਲ ਨਹੀਂ ਵੱਧ ਇਸ ਤਰ੍ਹਾਂ ਲੈਂਦਾ। ਇਹ ਆਪਣੇ ਗੱਲਾਂ ਹੀ ਬਣਾ ਲੈਂਦੇ। ਜਦੋਂ ਮਰੀਜ਼ ਡਿਸਚਾਰਜ ਹੁੰਦਾ ਹੈ, ਜਦੋਂ ਮਰੀਜ਼ ਆਉਂਦਾ ਉਦੋਂ ਹੱਥ ਜੋੜ ਕੇ ਆਉਂਦਾ ਹੈ, ਜਦੋਂ ਜਾਂਦਾ ਉਦੋਂ 50 ਗੱਲਾਂ ਕਰਦਾ ਹੈ।
ਇਹ ਸੁਖਬੀਰ ਹਸਪਤਾਲ ਹੈ, ਉੱਥੇ ਇੱਕ ਮਰੀਜ਼ ਦਾਖਲ ਇਹਨਾਂ ਦਾ, 25-26 ਸਾਲ ਦਾ ਨੌਜਵਾਨ ਹੈ।
ਤੇ ਉਹਦੇ ਬਾਰੇ 'ਚ ਇਹ ਮੰਗ ਕਰ ਰਹੇ ਕਿ ਡਾਕਟਰ ਸਾਹਿਬ ਨੇ ਜਿਹੜਾ ਵਾ ਪੈਸੇ ਜ਼ਿਆਦਾ ਬਣਾਤੇ ਆ ਤੇ ਇਲਾਜ ਨਹੀਂ ਸਹੀ ਕਰ ਰਹੇ। ਪਹਿਲਾਂ ਇੱਕ ਮਹੀਨਾ ਡੇਢ ਮਹੀਨਾ ਰਿਹਾ, ਜੋ ਡਾਕਟਰ ਸਾਹਿਬ ਨੇ ਦੱਸਿਆ ਵਾ, ਬਾਅਦ ਛੁੱਟੀ ਮਿਲ ਗਈ, ਦੀਵਾਲੀ ਤੋਂ ਬਾਅਦ ਦੁਬਾਰਾ ਦਾਖਲ ਹੈਗਾ ਜੀ।
ਅੱਛਾ ਜੀ। ਸਰ, ਕਹਿੰਦੇ ਜੀ ਬਿੱਲ ਬਹੁਤ ਜ਼ਿਆਦਾ ਬਣਾ ਛੱਡਿਆ ਇਹਨਾਂ ਨੇ।
ਉਹ ਮੰਗ ਉਹਨਾਂ ਦੀ ਇਹੋ, ਬਿੱਲ ਜ਼ਿਆਦਾ ਬਣਾਇਆ ਵਾ। ਇਸ ਸੰਬੰਧੀ ਆਪਾਂ ਜਿਹੜਾ ਵਾ ਆਪਣਾ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਹੁਣ ਫਸਟ ਆਪਣੀ ਪ੍ਰੈਫਰੈਂਸ ਹੈਗੀ ਵੀ ਮਰੀਜ਼ ਨੂੰ ਚੰਗੇ ਜਗ੍ਹਾ ਇਲਾਜ ਕਰਾਇਆ ਜਾਵੇ, ਉਹਨੂੰ ਬਚਾਇਆ ਜਾਵੇ। ਸੈਕੰਡ, ਜੋ ਵੀ ਆਪਣਾ ਇਨਕੁਆਇਰੀ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹਾਂਜੀ, ਪਰਿਵਾਰ ਦੀ ਮੰਗ ਆ ਵੀ ਇਹ ਸਾਡਾ ਇਲਾਜ ਜ਼ਿਆਦਾ ਹੋਇਆ ਵਾ ਜੀ।
ਹੋਈ ਡਾਕਟਰ ਸਾਹਿਬ ਨਾਲ ਗੱਲ ਉਹਨਾਂ ਨੇ?
ਕਰ ਰਹੇ, ਗੱਲ ਕਰ ਰਹੇ ਜੀ ਅਸੀਂ।
ਤੇ ਉਸ ਤੋਂ ਬਾਅਦ ਤੁਸੀਂ
ਹਾਂਜੀ, ਬਿਲਕੁਲ, ਉਸ ਤੋਂ ਬਾਅਦ ਜੀ। ਉਹ ਕਹਿੰਦੇ ਤੁਸੀਂ ਬਿਹਤਰ ਇਲਾਜ ਕਰਾਉਣਾ ਤੇ ਆਪਣਾ ਸ਼ਿਫਟ ਕਰਾ ਸਕਦੇ ਤੁਸੀਂ।
ਮਤਲਬ ਕਿ ਇੱਥੇ ਬਿਹਤਰ ਇਲਾਜ ਨਹੀਂ ਹੋ ਰਿਹਾ ਜੀ?
ਇਹ ਤਾਂ ਡਾਕਟਰ ਦੱਸ ਸਕਦੇ, ਉਹਨਾਂ ਕੋਲ ਲਓ ਬੈਠ ਜਾ ਕੇ, ਮੈਂ ਡਾਕਟਰ ਨਹੀਂ ਨਾ ਹੈਗਾ। ਸਵਾਲ ਮੇਰੇ ਮੁਤਲਕਾ।